ਤਾਂ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਸੀ, ਉਸਨੇ ਸਰਹੱਦੀ ਇਲਾਕੇ ਦੇ ਪਿੰਡਾਂ ਦਾ ਬੇਹੱਦ ਨੁਕਸਾਨ ਕੀਤਾ ਹੋਇਆ। ਹਾਲਾਂਕਿ ਸਮਾਂ ਕਾਫੀ ਬੀਤ ਵੀ ਚੁੱਕਿਆ, ਪਰ ਇਸ ਤੋਂ ਬਾਅਦ ਵੀ ਜਿਹੜਾ ਸਤਲੁਜ ਦਰਿਆ ਦਾ ਜੋ ਕਹਿਰ ਹੈ, ਉਹ ਹਲੇ ਵੀ ਉਸਦੇ ਜਿਹੜੇ ਨਿਸ਼ਾਨ ਹੈ ਉਹ ਹਲੇ ਵੀ ਬਰਕਰਾਰ ਨੇ, ਜਿਸ ਨੂੰ ਲੈ ਕੇ ਕਿਸਾਨ ਬੇਹੱਦ ਚਿੰਤਿਤ ਨੇ, ਕਿਉਂਕਿ ਜੋ ਖੇਤ ਨੇ ਉਹਨਾਂ ਦੇ ਅਜੇ ਵੀ ਉਹਨਾਂ ਦੇ ਵਿੱਚ ਮਿੱਟੀ ਤੇ ਰੇਤ ਕਈ ਕਈ ਫੁੱਟ ਜਮ੍ਹਾਂ ਹੋਇਆ ਪਿਆ ਤੇ ਦੂਜੇ ਪਾਸੇ ਜਿਹੜੀ ਝੋਨੇ ਦੀ ਬਿਜਾਈ ਦਾ ਸੀਜ਼ਨ ਵੀ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਜਿਹੜੇ ਨੇ ਬੇਹੱਦ ਚਿੰਤਿਤ ਨੇ। ਤਾਂ ਉੱਥੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣੇ ਸਹਿਯੋਗ ਦੇ ਨਾਲ ਟਰੈਕਟਰਾਂ ਦੀ ਮਦਦ ਦੇ ਨਾਲ ਖੇਤੀ ਨੂੰ ਖੇਤਾਂ ਨੂੰ ਜਿਹੜਾ ਵਾਹੀ ਯੋਗ ਬਣਾਇਆ ਜਾ ਰਿਹਾ, ਤਾਂ ਕਿ ਜਿਹੜੇ ਕਿਸਾਨ ਹੈ ਕੋਈ ਨਾ ਕੋਈ ਫਸਲ ਬੀਜ ਸਕੇ, ਤਾਂ ਕਿ ਕੁਝ ਨਾ ਕੁਝ ਉਹਨਾਂ ਨੂੰ ਮੁਨਾਫਾ ਵੀ ਜਿਹੜਾ ਹੋ ਸਕੇ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਫਿਰੋਜ਼ਪੁਰ ਤੋਂ, ਜਿੱਥੇ ਹਾਲੇ ਵੀ ਸਤਲੁਜ ਦਰਿਆ ਦੀ ਤਬਾਹੀ ਦੇ ਨਿਸ਼ਾਨ ਬਰਕਰਾਰ ਨੇ। ਦਰਿਆ ਦੇ ਉਫਾਨ ਕਾਰਨ ਜਿੱਥੇ ਖੇਤ ਰੇਤ ਅਤੇ ਮਿੱਟੀ ਦੇ ਨਾਲ ਭਰ ਗਏ ਨੇ, ਉੱਥੇ ਹੀ ਮੁੜ ਖੇਤੀਯੋਗ ਬਣਾਉਣ ਦਾ ਕੰਮ ਹਲੇ ਵੀ ਜਾਰੀ ਹੈ। ਕਈ ਥਾਵਾਂ ਉੱਤੇ ਹਾਲੇ ਵੀ ਜਿਹੜਾ ਕਈ ਫੁੱਟ ਰੇਤ ਤੇ ਮਿੱਟੀ ਚੜਿਆ ਹੋਇਆ, ਜਿਸ ਨੂੰ ਲੈ ਕੇ ਕਿਸਾਨ ਬੇਹੱਦ ਚਿੰਤਿਤ ਹੈ ਤੇ ਡਰ ਦਾ ਮਾਹੌਲ ਉਹਨਾਂ ਦੇ ਵਿੱਚ ਬਣਿਆ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਫਸਲ ਦੀ ਬਿਜਾਈ ਦੇਰ ਦੇ ਨਾਲ ਹੋ ਰਹੀ ਹੈ, ਜਿਸ ਕਰਕੇ ਉਹਨਾਂ ਨੂੰ ਨੁਕਸਾਨ ਦਾ ਡਰ ਸਤਾ ਰਿਹਾ ਹੈ। ਬਿਜਾਈ ਦੇ ਸਮੇਂ ਦੇ ਬੀਤ ਰਹੇ ਦਿਨਾਂ ਨੇ ਕਿਸਾਨਾਂ ਦੀ ਚਿੰਤਾ ਨੂੰ ਹੋਰ ਵੀ ਵਧਾ ਦਿੱਤਾ ਹੈ। ਤਾਂ ਸਤਲੁਜ ਦੇ ਨਾਲ ਲੱਗਦੇ ਪਿੰਡ ਗੁਲਾਮ ਹੁਸੈਨ ਵਾਲਾ ਤੇ ਬਾਰੀਕੇ ਦੇ ਵਿੱਚ ਕਈ ਸਮਾਜਿਕ ਅਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਟਰੈਕਟਰਾਂ ਦੀ ਮਦਦ ਦੇ ਨਾਲ ਖੇਤਾਂ ਨੂੰ ਸਾਫ਼ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਇਹੀ ਸੇਵਾ ਕਾਰਜ ਇਸ ਲਈ ਤਾਂ ਕਿ ਪ੍ਰਭਾਵਿਤ ਕਿਸਾਨ ਸਮੇਂ ਉੱਤੇ ਝੋਨੇ ਦੀ ਬਿਜਾਈ ਕਰ ਸਕਣ ਅਤੇ ਮੁੜ ਖੇਤੀਬਾੜੀ ਦੀ ਪਟੜੀ ਉੱਤੇ ਆ ਸਕਣ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਇਹ ਮਦਦ ਨਾ ਮਿਲਦੀ ਤਾਂ ਆਪਣੇ ਖੇਤ ਖੁਦ ਸਾਫ਼ ਕਰਨਾ ਉਹਨਾਂ ਦੇ ਲਈ ਬੇਹੱਦ ਮੁਸ਼ਕਿਲ ਸੀਗਾ। ਹਾਲਾਂਕਿ ਹਾਲੇ ਵੀ ਕਈ ਖੇਤ ਪੂਰੀ ਤਰ੍ਹਾਂ ਤਿਆਰ ਨਹੀਂ ਹੋਏ, ਪਰ ਜਥੇਬੰਦੀਆਂ ਅਤੇ ਸੇਵਾਦਾਰ ਦੇ ਸਹਿਯੋਗ ਦੇ ਨਾਲ ਕਿਸਾਨਾਂ ਨੂੰ ਇੱਕ ਉਮੀਦ ਜਾਗੀ ਹੈ ਕਿ ਕਿਤੇ ਨਾ ਕਿਤੇ ਕੋਈ ਫਸਲ ਬੀਜ ਸਕਾਂਗੇ, ਜਿਸ ਕਰਕੇ ਕੁਝ ਨਾ ਕੁਝ ਉਹਨਾਂ ਨੂੰ ਜਿਹੜਾ ਮੁਨਾਫਾ ਹੈ ਇਸ ਬਾਬਤ ਜ਼ਰੂਰ ਹੋ ਸਕੇ। ਫਿਲਹਾਲ ਇਸ ਸੰਬੰਧ ਵਿੱਚ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਹੋਰ ਸੁਣ ਲੈਂਦੇ ਹਾਂ।
ਮਿਸਲ ਸਤਲੁਜ ਪੰਥ ਪੰਜਾਬ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਤਤਪਰ ਆ। ਚੰਡੀਗੜ੍ਹ ਤੋਂ ਲੈ ਕੇ ਪੰਜਾਬ ਦੇ ਪਿੰਡਾਂ ਤੱਕ ਜਿੱਥੇ ਵੀ ਸਾਡੇ ਆਪਣੇ ਲੋਕਾਂ ਨੂੰ ਸਾਡੀ ਲੋੜ ਹੁੰਦੀ ਆ, ਹੜ੍ਹ ਪੀੜਤ ਭਰਾਵਾਂ ਦੀ ਮਦਦ ਦੇ ਲਈ ਪਿਛਲੇ ਤਿੰਨ ਦਿਨ ਤੋਂ ਜਿਹੜਾ ਇੱਥੇ ਹੈਗਾ ਆ ਕੈਂਪ ਚੱਲ ਰਿਹਾ ਆ। ਤਾਂ ਪਹਿਲਾ ਆਪਣਾ ਹਰੀਕੇ, ਦੂਜਾ ਕਿਲਚੇ, ਤੀਜਾ ਪੜਾਅ ਆ ਜਿਹੜਾ ਇਹ ਹੁਸੈਨੀ ਵਾਲੇ ਦੇ ਨਾਲ ਜਿਹੜਾ ਕਿਰਾਏ ਦੀ ਸੇਵਾ ਜਿਹੜੀ ਚੱਲ ਰਹੀ ਆ।
ਇਹ ਕਦੋਂ ਤੱਕ ਹੋਣਗੀਆਂ ਪੱਧਰ, ਲੱਗਦਾ ਹੈਗਾ ਕਿ ਹੋ ਜੂਗੀ ਜਲਦ ਇਹਨਾਂ ਦੀ ਅਗਲੀ ਫਸਲ ਜਿਹੜੀ ਬੀਜੀ ਜਾ ਸਕੂਗੀ?
ਵੇਖੋ, ਕੰਮ ਵੱਡਾ ਆ, ਰੇਤਾ ਪੰਜ ਪੰਜ ਛੇ ਛੇ ਫੁੱਟ ਇੱਥੇ ਚੜ੍ਹ ਚੁੱਕੀ। ਤੁਸੀਂ ਵੇਖਿਆ ਵੀ ਜਿਹੜਾ ਬੋਰ ਆ ਉਹ ਵੀ ਧੱਸ ਚੁੱਕੇ ਹੋਏ ਆ, ਤਾਂ ਲੱਗੇ ਹੋਏ ਆ। ਗੁਰੂ ਕਿਰਪਾ ਸਦਕਾ ਟਰੈਕਟਰ ਕਾਫੀ ਆ, ਤਾਂ ਜਲਦੀ ਜਿਹੜਾ ਹੈਗਾ ਆ ਅਸੀਂ ਜਿਹੜਾ ਇਹਨੂੰ ਮੁੜ ਵਸੇਬੇ ਦੁਆਰਾ ਜਿਹੜਾ ਕਰਾ ਕੇ ਤੇ ਫਸਲਾਂ ਇੱਥੇ ਗੁਰੂ ਕਿਰਪਾ ਕਰਨ ਬੀਜਾਂਗੇ।
ਹੁਣ ਤੱਕ ਕਿੰਨੇ ਕਿੱਲੇ ਜਿਹੜੀ ਹੈ ਉਹ ਕਰਤੀ ਹੋਈ ਹੈ, ਪੱਧਰ ਕਰਤੀ ਹੋਈ?
ਪੱਧਰ ਇੱਥੇ ਤਾਂ ਹਜੇ ਪਰਸੋਂ ਜਿਹੜਾ ਨਵਾਂ ਪੜਾਅ ਸ਼ੁਰੂ ਹੋਇਆ ਆ। ਪਿੱਛੇ ਜਿਹੜਾ ਹੈਗਾ ਆ ਉਹ ਕਾਫੀ ਏਕੜ ਜਿਹੜੀ ਜ਼ਮੀਨ ਆ, ਪਿਛਲੇ ਅ, ਇੱਕ ਮਹੀਨੇ ਤੋਂ ਜਿਹੜੀ ਸੇਵਾ ਆ ਉਹ ਪਿੱਛੇ ਚੱਲ ਰਹੀ ਆ ਕਿਰਾਏ ਦੀ ਦੋ ਥਾਵਾਂ ਤੇ, ਤੇ ਤੀਜਾ ਪੜਾਅ ਤਾਂ ਆਪਾਂ ਪਰਸੋਂ ਸ਼ੁਰੂ ਕੀਤਾ, ਹਜੇ ਮਤਲਬ ਦਿਨ ਲੱਗਣਗੇ ਇਹਨੂੰ ਅ, ਕਰਾਉਣ ਦੇ ਲਈ।
ਗੁਰਚਰਨ ਸਿੰਘ ਮੇਰਾ ਨਾਮ ਹੈ ਜੀ, ਅ, ਪਿੰਡ ਮੇਰਾ ਬਾਰੇਕਿਆ ਜੀ। ਅ, ਮਤਲਬ ਵੀ ਅ, ਤੇਈ ਦੇ ਵਿੱਚ ਪਾਣੀ ਆਇਆ ਸੀ, ਜਿਹੜਾ ਤੇਈ ਦੇ ਵਿੱਚ ਆਇਆ ਸੀ ਉਦੋਂ ਵੀ ਮਤਲਬ ਸਾਡੀਆਂ ਜੇ ਜ਼ਮੀਨਾਂ ਬਣੀਆਂ ਨਹੀਂ ਸੀ। ਤੇਈ ਦੇ ਵਿੱਚੋਂ ਅ, ਪੱਚੀ ਦੇ ਵਿੱਚ ਫਿਰ ਆ ਗਿਆ ਜੀ। ਮਤਲਬ ਵੀ ਇੰਨਾ ਕੁ ਨੁਕਸਾਨ ਹੋ ਗਿਆ ਵੀ ਸੱਤ ਸੱਤ ਫੁੱਟ ਰੇਤਾ ਚੜ ਗਿਆ ਜੀ। ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਪੈਲੀਆਂ ਹੀ ਪੱਧਰ ਕਰਦੇ ਹਾਂ। ਬਾਕੀ ਇਹ ਵੀਰ ਜੀ ਹਰੀ ਅੱਗੇ ਵੀ ਸੰਯੋਗ ਦੇ ਕੇ ਗਏ ਆ, ਤੀਜੀ ਵਾਰ ਸਾਡੇ ਕੋਲ ਫਿਰ ਆ ਗਿਆ। ਪੰਜ ਕੁ ਕਿੱਲੇ ਪਿੱਛੇ ਸਾਡੀ ਜ਼ਮੀਨ ਹੈ ਜਿਹਦੇ ਵਿੱਚ ਵੀ ਰੇਤਾ ਸੀ। ਇਹ ਵੀਰ ਜੀ ਹਰਾਂ ਦੇ ਸੰਯੋਗ ਨਾਲ ਜਾਂ ਬਾਹਰੋਂ ਜਿਹੜੇ ਐਨ ਆਰ ਆਈ ਸਾਡੇ ਵੀਰ ਸੰਯੋਗ ਦਿੰਦੇ ਪਏ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੇ ਸੰਯੋਗ ਨਾਲ ਹੀ ਆ ਸਾਡੇ ਜਦੋਂ ਮਤਲਬ ਟਰੈਕਟਰ ਚੱਲ ਰਿਹਾ ਜੀ। ਪਰ ਇਹ ਤੇ ਜੀ ਪਾਣੀ ਪਿੱਛੋਂ ਜ਼ਿਆਦਾ ਆ ਗਿਆ, ਐਤਕੀ ਹਰੀਕਿਆਂ ਤੋਂ ਵੀ ਜ਼ਿਆਦਾ ਛੱਡ ਦਿੱਤਾ, ਇੱਥੋਂ ਵੀ ਛੱਡ ਦਿੱਤਾ। ਸਤਲੁਜ ਦਰਿਆ ਦੇ ਜਿਹੜੇ ਪੁਆਇੰਟ ਹੋਏ, ਮਤਲਬ ਵੀ ਨਹਿਰ ਮਹਿਕਮੇ ਦੀਆਂ ਵੀ ਨਾਕਾਮੀਆਂ ਨੇ ਵੀ ਉਹਨਾਂ ਨੇ ਯਕਦਮ ਹੀ ਗੇਟ ਛੱਡ ਦਿੱਤੇ, ਹੌਲੀ ਹੌਲੀ ਜੋ ਪਾਣੀ ਦਾ ਨਿਕਾਸ ਉਹ ਨਹੀਂ ਕੱਢਿਆ ਜੀ ਇਹਨਾਂ ਨੇ। ਯਕਦਮ ਜਦੋਂ ਪਿੱਛੇ ਵੇਖਿਆ, ਜਿਵੇਂ ਤੁਸੀਂ ਲਾ ਲਓ ਭੀਮ ਕੇ ਵੀ ਮਤਲਬ ਵੀ ਬੰਨ ਦਾ ਖਤਰਾ ਹੋ ਗਿਆ ਸੀ ਉਹਦੇ ਅ, ਮਤਲਬ ਫਿਰੋਜ਼ਪੁਰ ਨੂੰ ਬਚਾਉਣ ਤਾਂ ਵਧੀਆ ਉਹ ਗੱਲ ਹੈ ਵੀ ਬਚਾਇਆ ਗਿਆ ਹੈ। ਚਲੋ ਖੇਤਾਂ ਦਾ ਨੁਕਸਾਨ ਹੋ ਗਿਆ, ਵੀਰ ਸੰਯੋਗ ਦਿੰਦੇ ਐਨ ਆਰ ਆਈ ਵਧੀਆ, ਚਲੋ ਇਹ ਤਾਂ ਕੰਮ ਚੱਲ ਜਾਏਗਾ, ਪਰ ਜਿਹੜੇ ਘਰਾਂ ਦੇ ਘਰ ਬਰਬਾਦ ਹੋਣੇ ਸੀ ਉੱਥੋਂ ਬਚਾਇਆ ਗਿਆ। ਪਰ ਨਕਮੀਆਂ ਸਰਕਾਰ ਦੀਆਂ ਨੇ, ਇਹਨਾਂ ਨੂੰ ਹੁਣ ਸੁੱਤੇ ਪਏ ਨੇ, ਜਿਹੜੀਆਂ ਨੋਚਾਂ ਨੇ ਜਾਂ ਕੁਝ ਵੀ, ਇਹ ਬੰਨ ਇਹਨਾਂ ਨੂੰ ਮੁਕੰਮਲ ਕੀਤਾ ਜਾਏ ਤਾਂ ਸਾਡਾ ਨੁਕਸਾਨ ਨਹੀਂ ਹੁੰਦਾ।
ਤੇ ਟਿਊਬਵੈੱਲ ਵਗੈਰਾ ਦਾ ਕੋਈ ਨੁਕਸਾਨ ਤੁਹਾਡੇ?
ਟਿਊਬਵੈੱਲ ਦਾ ਨੁਕਸਾਨ ਤਾਂ ਇਹਦੇ ਉੱਤੇ ਮਤਲਬ ਵੀ ਫਿਕਸ ਵਾਲ ਲੱਗਾ ਹੈ ਜੀ। ਬੋਰ ਤਾਂ ਚਲੋ ਸਾਡਾ ਚੱਲ ਜਾਏਗਾ, ਪਰ ਇੱਥੋਂ ਛੇ ਫੁੱਟ ਬੋਰ ਡੂੰਘਾ ਹੈ ਜੀ, ਮਤਲਬ ਵੀ ਨੁਕਸਾਨ ਹੈ ਬੋਰ ਦਾ।
ਅ, ਅ, ਜਿਹੜਾ ਅ, ਅ, ਹੁਣ ਲੱਗਦਾ ਹੈਗਾ ਅਗਲੀ ਬਿਜਾਈ ਹੋਊਗੀ ਤੁਹਾਡੀ ਫਸਲ ਕਣਕ ਦੀ ਬਿਜਾਈ?
ਨਹੀਂ ਸਰ, ਕਣਕ ਦੀ ਬਿਜਾਈ ਤਾਂ ਪਹਿਲਾਂ ਹੀ ਲੇਟ ਸੀ, ਪਰ ਅਜੇ ਅ, ਮਤਲਬ ਤਿੰਨ ਦਿਨ ਹੋ ਗਏ ਇਸ ਖੇਤ ਨੂੰ ਲੱਗੇ। ਘੱਟੋ ਘੱਟ ਵੀ ਜੇ ਮਤਲਬ ਇਹਨੂੰ ਪ੍ਰੋਪਰ ਪੱਧਰਾ ਕਰੀਏ ਤੇ ਪੰਦਰਾਂ ਦਿਨ ਲੱਗਦੇ ਉਹਨੂੰ ਜਿਹਨੂੰ ਬਿਜਾਈ ਜਿਹੜੀ।
ਕਿੰਨੇ ਕਿੰਨੇ ਟਰੈਕਟਰ ਲੱਗੇ ਹੋਏ ਆ?
ਟਰੈਕਟਰ ਇਸ ਟਾਈਮ ਸਾਡੇ ਕੋਲ ਦਸ ਹੈ ਜੀ।
ਅੱਗੇ ਹੋਰ ਵੀ ਆ ਰਹੇ ਹੈਗੇ?
ਹਾਂਜੀ, ਹੋਰ ਆ ਵੀਰ ਜੀ ਸੰਯੋਗ ਦਿੰਦੇ ਪਏ ਨੇ, ਮਤਲਬ ਵੀ ਇਹਨਾਂ ਦੇ ਟਰੈਕਟਰ ਚੱਲ ਰਹੇ ਆ, ਹੋਰ ਵੀ ਸੰਯੋਗ ਦਿੰਦੀ ਪਈ ਸੰਗਤ, ਕੱਲ ਤੋਂ ਹੋਰ ਗਿਣਤੀ ਵਧਾਵਾਂਗੇ।
ਮਿੱਟੀ ਦੀ ਅਸੀਂ ਗੱਲ ਕਰੀਏ ਤਾਂ ਮਿੱਟੀ ਦਾ ਪ੍ਰਬੰਧ ਕਿੱਥੋਂ ਹੋਏਗਾ?
ਮਿੱਟੀ ਦਾ ਪ੍ਰਬੰਧ ਜੀ ਪਿੱਛੋਂ ਮਤਲਬ ਵੀ ਜਿਵੇਂ ਕੋਈ ਉੱਚਾ ਥਾਂ ਚਕੀ ਅ, ਚੁੱਕਣ ਵਾਸਤੇ ਕਈ ਕਿਸਾਨ ਚੁਕਾਉਂਦੇ ਆ, ਤਾਂ ਉੱਥੋਂ ਫਿਰ ਉਹ ਮੁੱਲ ਲਵਾਂਗੇ ਤਾਂ ਅਗਾਂਹ ਆਪਣੇ ਟਰੈਕਟਰਾਂ ਦੇ ਨਾਲ ਲੈ ਕੇ ਆਵਾਂਗੇ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।